ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Khalsa Prachar Mission YouTube channel ਤੇ ਸਵਾਗਤ ਹੈ ਜੀ। ਅੱਜ ਲੰਘ ਰਹੇ ਸੀ ਸਰਹੰਦ ਰੋਡ ਤੋਂ ਤੇ ਇੱਥੇ ਸਰਦਾਰ ਜੀ ਗੁੜ ਇੱਕ ਬੋਰਡ ਪੜਿਆ ਸੁਣਿਆ ਸੀ, ਉੱਦਾਂ ਵੀ ਬੜਾ ਨਾਂ ਸੁਣਿਆ ਇਹਨਾਂ ਦਾ, ਤੇ ਸਪੈਸ਼ਲ ਤੌਰ ਤੇ ਅਸੀਂ ਇੱਥੇ ਅੱਜ ਆਏ ਹਾਂ ਜੀ ਗੁੜ ਲੈਣ ਵਾਸਤੇ। ਤੇ ਜਿਵੇਂ ਬਣ ਰਿਹਾ ਇੱਥੇ ਸਮਾਨ, ਤੇ ਮਨ ਕੀਤਾ ਵੀ ਤੁਹਾਡੇ ਨਾਲ ਵੀ ਸਾਂਝਾ ਕੀਤਾ ਜਾਏ, ਕਿਉਂਕਿ ਸਰਦੀਆਂ ਦੀ ਸੌਗਾਤ ਹੈ ਗੁੜ, ਤੇ ਸਰਦੀਆਂ ਦੇ ਵਿੱਚ ਗੁੜ ਖਾਣਾ, ਗੁੜ ਵਰਤਣਾ ਇਹ ਕੁਦਰਤੀ ਇੱਕ ਸੌਗਾਤ ਪਰਮਾਤਮਾ ਨੇ ਸਾਨੂੰ ਦਿੱਤੀ ਹੈ, ਤੇ ਇਸ ਸੌਗਾਤ ਨੂੰ ਸਾਡੇ ਤੱਕ ਪਹੁੰਚਾ ਰਹੇ ਨੇ ਸਵਾਰ ਕੇ ਹੋਰ ਸਰਦਾਰ ਸਾਹਿਬ ਜੀ ਮੇਰੇ ਕੋਲ ਖੜੇ ਨੇ। ਤੇ ਸਭ ਤੋਂ ਪਹਿਲਾਂ ਤਾਂ ਪਾਪਾ ਜੀ, ਆਪ ਜੀ ਦਾ ਨਾਮ ਕੀ ਜੀ?
ਮੇਰਾ ਨਾਮ ਜਸਵੰਤ ਸਿੰਘ ਜੀ, ਜਸਵੰਤ ਸਿੰਘ, ਪਿੰਡ ਬਾਰ ਪਿੰਡ ਬਾਰਨ ਜੀ, ਜ਼ਿਲ੍ਹਾ ਪਟਿਆਲਾ, ਪਟਿਆਲਾ ਅੱਠ ਕਿਲੋਮੀਟਰ।
ਸਰਦਾਰ ਜਸਵੰਤ ਸਿੰਘ, ਪਿੰਡ ਪਿੰਡ ਬਾਰ। ਵਾਹ ਜੀ ਵਾਹ। ਸਰਦਾਰ ਜਸਵੰਤ ਸਿੰਘ ਜੀ ਨੇ ਜੀ ਇੱਥੋਂ ਦੇ ਓਨਰ ਜਿਹੜੇ ਕਿ ਕੰਮ ਕਰ ਰਹੇ ਨੇ। ਤੇ ਕਿਵੇਂ ਸਰਦਾਰ ਜੀ, ਫਿਰ ਤੁਹਾਡਾ ਨਾਮ ਬੜਾ ਸੁਣਿਆ ਜੀ ਅਸੀਂ ਪਟਿਆਲੇ ਤੱਕ ਸਾਨੂੰ।
ਅਸੀਂ ਪਤਾ ਕੀ ਹੈ ਜੀ, ਅਸੀਂ ਗੰਨਾ ਖੁਦ ਆਪ ਤਿਆਰ ਕਰਦੇ ਹਾਂ ਕੁਆਲਿਟੀ ਦਾ।
ਹਾਂਜੀ, ਵਾਹ ਜੀ ਵਾਹ।
ਸਾਨੂੰ ਯੂਨੀਵਰਸਿਟੀ ਦੇ ਸਮਾਨ ਤੋਂ ਮਿਲਿਆ ਵਾ।
ਅੱਛਾ
ਯੂਨੀਵਰਸਿਟੀ 'ਚ ਅਸੀਂ ਕੋਰਸ ਵੀ ਕਰਿਆ। ਮੈਂ ਸੋਲਾਂ ਸਾਲ ਦਾ ਜਦੋਂ ਮੈਂ ਗੁੜ ਬਣਾ ਰਿਹਾ।
ਅੱਛਾ,
ਬੱਚੇ ਵੀ, ਮੈਂ ਸੱਤਰ ਸਾਲ ਦੀ ਉਮਰ ਹੋ ਗਈ, ਬੱਚੇ ਵੀ ਸਾਰਾ ਬੱਚੇ ਪਰਿਵਾਰ ਘਰ ਦੇ ਸਾਰੇ ਇੱਧਰ ਗਏ ਨੇ ਫਟ ਕਰਕੇ।
ਹਾਂਜੀ
ਬੱਚੇ ਆਪ ਗੁੜ ਪਾਉਣਾ ਪਰਿਵਾਰ ਸਾਡਾ, ਆਹ ਬੇਟੇ ਨੇ ਦੋ ਬੇਟੇ ਨੇ ਸਾਡੇ, ਤੀਆ ਬੇਟਾ ਹੁਣ ਗਿਆ ਚਾਹ ਦੇ ਕੇ, ਸਾਰਾ ਪਰਿਵਾਰ ਆਪ ਕੰਮ ਕਰਦਾ। ਦੇਖੋ ਇਹ ਗੰਨਾ ਹੁਣ ਗੰਨਾ ਜਿਹੜਾ ਮੈਂ ਰੂੜੀ ਦੀ ਖਾਦ ਪਾਉਂਦੇ ਸੀ, ਦੂਈ ਖਾਦ ਨਹੀਂ ਵਰਤਦੇ, ਕੋਈ ਸਪਰੇਅ ਨਹੀਂ ਕਰਦੇ, ਪਿਓਰ ਚੀਜ਼।
ਹਾਂਜੀ,
ਅਸੀਂ ਕਹਿੰਦੇ ਲੋਕਾਂ ਦੀ ਸਰੀਰ ਤੇ ਮਾੜਾ ਸਿਹਤ ਤੇ ਅਸਰ ਨਾ ਪਵੇ, ਚੀਜ਼ ਵਧੀਆ ਲਓ, ਗੱਲ ਮਹਿੰਗੀ ਲਓ।
ਹਾਂ, ਬਿਲਕੁਲ ਬਿਲਕੁਲ, ਹਾਂ
ਬਿਲਕੁਲ ਜੀ, ਬਿਲਕੁਲ।
ਮੈਂ ਮੇਰੇ ਭਾਈਆਂ ਨੂੰ ਹੋਰਾਂ ਨੂੰ ਵੀ ਅਰਜ਼ ਕਰਦਾ ਵੀ ਭਾਈ ਵਧੀਆ ਚੀਜ਼।
ਹਾਂ,
ਵਧੀਆ ਚੀਜ਼।
ਦੇਖੋ ਇਹ ਬੱਚਿਆਂ ਨੇ ਖਾਣਾ, ਹਰੇਕ ਨੇ ਖਾਣਾ, ਸਾਡੇ ਪ- ਉਹ ਵੀ ਭਾਈ ਨੇ, ਸਾਡੇ ਬੱਚੇ ਨੇ, ਸਾਡਾ ਪਰਿਵਾਰ ਨੇ,
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ
ਕਿਉਂ ਅਸੀਂ ਵੱਧ ਲਾ ਵਿੱਚ ਨਹੀਂ ਬਾਰਾ ਖਾਂਦਾ। ਦੇਖੋ ਇਹੀ ਹੋ ਸਕਦਾ।
ਬਿਲਕੁਲ ਜੀ, ਸੌ ਪਰਸੈਂਟ ਵਧੀਆ ਚੀਜ਼।
ਮੈਂ ਕਿਹਾ ਸਾਡੇ
ਦੇਖੋ ਸੰਗਤ ਜੀ, ਚੀਨੀ ਨੂੰ ਵੀ ਨਾ ਡਾਕਟਰ ਅਵਾਇਡ ਕਰਦੇ ਨੇ, ਤੇ ਇੱਥੇ ਤੁਸੀਂ ਪਿਓਰ ਸੌ ਪਰਸੈਂਟ ਪਿਓਰ ਗੁੜ ਲੈ ਸਕਦੇ ਹੋ।
ਇੱਕ ਬਾਬਾ ਜੀ,
ਪਰ ਸੰਗਤ ਜੀ, ਵੀਡੀਓ ਦੇਖ ਕੇ ਨਹੀਂ ਗੁਜ਼ਾਰਾ ਚੱਲਣਾ, ਤੁਹਾਨੂੰ ਇੱਥੇ ਆਉਣਾ ਪੈਣਾ। ਖੁਸ਼ਬੂਆਂ ਦੇਖੋ ਕਿਹੋ ਜਿਹੀ ਆ ਰਹੀਆਂ ਇੱਥੇ ਹੈ, ਤੁਹਾਡੇ ਮੂੰਹ 'ਚ ਆਪਣੇ ਆਪ ਪਾਣੀ ਨਿਕਲੂਗਾ ਵੀ ਵਾਹ ਕਿਆ ਬਾਤ ਆ, ਵੀ ਗੁੜ ਖਾਈਏ ਅਸੀਂ ਇੱਥੇ, ਘਰ ਲੈ ਕੇ ਜਾਈਏ। ਇੱਕ ਵਾਰੀ ਆਓ ਇੱਥੇ, ਪਿੰਡ ਬਾਰਨ ਦੇ ਨੇੜੇ ਹੀ ਹੈ ਇੱਥੇ ਇਹਨਾਂ ਦਾ ਜੋ ਸਥਾਨ ਬਣਾਇਆ ਹੋਇਆ ਜਿੱਥੇ ਗੁੜ ਤਿਆਰ ਹੋ ਰਿਹਾ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਇੱਥੇ ਹਰ ਇੱਕ ਚੀਜ਼, ਕਿਸੇ ਦਾ ਚੀਜ਼ ਦਾ ਕੋਈ ਲੁਕੋ ਨਹੀਂ ਹੈ। ਸਾਨੂੰ ਵੀ ਅੰਦਰ ਬੁਲਾ ਲਿਆ ਇਹਨਾਂ ਨੇ ਵੀ ਆ ਕੇ ਦੇਖੋ ਤੁਸੀਂ, ਹਰ ਚੀਜ਼ ਪੈ ਰਹੀ ਹੈ ਦੇਸੀ ਘਿਓ ਦੇ ਵਿੱਚ ਪਾ ਕੇ। ਵੇਰਕਾ ਦਾ ਉਹ ਡੱਬਾ ਦੇਖੋ ਤੁਸੀਂ, ਵੇਰਕਾ ਦੇ ਪਏ ਨੇ ਦੇਸੀ ਘਿਓ ਦੇ ਡੱਬੇ, ਉੱਥੇ ਤਿਆਰ ਹੋ ਰਿਹਾ ਹੈ।
ਮੂੰਗਫਲੀ, ਗੱਚ, ਆਪਣਾ ਮਗਜ, ਸੌਂਫ, ਇਲਾਇਚੀ, ਕਾਜੂ, ਬਦਾਮ ਸਾਰਾ ਕੁਝ ਪਾ ਕੇ ਬੜੀ ਵਧੀਆ ਕੁਆਲਿਟੀ ਤਿਆਰ ਕੀਤਾ ਸੀ।
ਇਹ ਬਾਹਰਲੇ ਦੇਸ਼ ਸਾਰੇ ਕੰਟਰੀ ਜਾਣਾ ਬਾਹਰ।
ਖਾ ਖੁਦ ਖਾਧਾ, ਮੈਂ ਕਿਹਾ ਨਜ਼ਾਰਾ ਆ ਗਿਆ ਜੀ। ਤੇ
ਬਾਬੂ ਜੀ, ਦਿਖਾਓ ਸਾਨੂੰ ਜਿਹੜਾ ਗਾਜਰਾਂ ਵਾਲਾ ਗੁੜ, ਡਰਾਈ ਫਰੂਟ ਵਾਲਾ, ਹਲਦੀ ਵਾਲਾ ਤੁਸੀਂ ਲਗਾਏ ਹੋਏ ਨੇ ਬਾਹਰ, ਉਹ ਵੀ ਥੋੜਾ ਦੱਸੋ ਸਾਨੂੰ।
ਹਾਂ, ਦਿਖਾਉਣਾ ਸਰ ਤੁਹਾਨੂੰ। ਆ ਜਾਓ ਅੰਦਰ, ਆ ਜਾਓ, ਅੰਦਰ ਆ ਜਾਓ, ਆਏ ਆ ਜਾਓ, ਜਿਹੇ ਤੂੰ ਆਇਆ ਆਏ ਆ ਜਾਓ, ਇੱਧਰ
ਆ ਕੇ
ਹਾਂਜੀ ਹਾਂਜੀ ਹਾਂਜੀ
ਗਾਹਕ ਖੜੇ ਨੇ, ਆ ਜਾਓ ਜੀ।
ਆਓ ਜੀ ਕੈਮਰਾਮੈਨ ਜੀ ਨਾਲ।
ਇਹ ਦੇਖ ਲਓ, ਇਹ ਲੱਗਦਾ ਕਾਜੂ ਲੱਗ ਰਹੇ,
ਆਹ ਦੇਖੋ, ਇਹ ਤੁਹਾਡਾ ਜਿਹਾ ਗਾਜਰਾਂ ਵਾਲਾ ਗੁੜ ਤਿਆਰ ਹੋ ਰਿਹਾ ਜੀ,
ਕਾਜੂ ਲੱਗ ਰਹੇ ਉੱਪਰ ਸਾਰੇ ਵਿੱਚ ਪੈ ਰਹੇ ਨੇ, ਦੇਸੀ ਕਾਜੂ, ਦੇਸੀ ਘੀ, ਉਹ ਪੀਪੇ ਪੈ ਬੇਰ ਕਰਦੇ।
ਪਿਓਰ ਡਰਾਈ ਫਰੂਟ। ਵਾਹ ਜੀ ਵਾਹ। ਹੂੰ ਉਹ ਉਧਰ ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਆ ਜੀ।
ਖੰਡ ਆ ਜੀ ਜਿਹੜੀ ਆਪਾਂ ਅੱਗੇ ਖੰਡ ਕਰਦੇ ਬਜ਼ੁਰਗ, ਉਹ ਸਾਨੂੰ ਧੋ ਆਪ ਬਣਾਈ ਦੇਸੀ ਖੰਡ ਜਿਹੜੀ ਅੱਗੇ ਪਹਿਲਾਂ ਲੱਡੂ ਇਹ
ਵਾਹ ਜੀ, ਇਹ ਦੇਸੀ ਖੰਡ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਨਹੀਂ ਹੁੰਦੇ ਤੇ ਖੰਡ ਚੀਨੀ ਦਾ ਬਾਅਦ ਚੱਲੀ ਹੈ।
ਇਹ ਵੀ ਰਸ ਤੋਂ ਹੀ ਬਣੀ ਹੋਈ ਹੈ ਜੀ?
ਹਾਂ, ਰਸ ਮਿਲ ਮਿਲਦੀ ਨਹੀਂ ਹੈ, ਇਹ ਸਾਡੀ ਆਪਣੀ।
ਇੱਥੇ ਹੀ ਬਣਾਉਂਦੇ ਹੋ ਆਪ ਹੀ? ਅੱਛਾ, ਇੱਥੇ ਹੀ ਬਣਾਉਂਦੇ ਹੋ ਆਪ।
ਉਹ ਜਿਹੜੀ ਆਪਾਂ ਘਿਓ 'ਚ ਪਾ ਕੇ ਖਾ ਲੈਂਦੇ ਆ।
ਇਹ ਘਿਓ ਪਾਓ ਇਹਨੂੰ ਨਾ, ਚੀਨੀ ਜਗ੍ਹਾ ਵਰਤੋ
ਹੂੰ
ਅੱਛਾ,
ਇਹਨੂੰ, ਚੀਨੀ ਨਾ ਵਰਤੋ ਇਹਨੂੰ, ਚੀਨੀ ਜਗ੍ਹਾ ਵਰਤੋ। ਇਹਦੇ ਕੋਈ ਕੈਮੀਕਲ ਨਹੀਂ, ਕੋਈ ਮਸਾਲਾ ਨਹੀਂ, ਕੁਦਰਤ ਇਹ ਨਾ ਗੁੜ ਚ ਧੋ ਕੇ ਸਾਡੀ ਕੱਢੀ ਵੀ ਹੈ, ਪਿਚਕਾਰੀਆਂ ਮਾਰ ਕੇ ਨਾ ਮਸ਼ੀਨ ਕੱਢਦੇ ਇਹਨੂੰ, ਸੀਰਾ ਆ ਕੇ
ਹਾਂ, ਅੱਛਾ, ਵਾਹ ਵਾਹ ਜੀ।
ਇਹ ਨੁਕਸਾਨ ਨਹੀਂ ਕਰਦੀ ਫਿਰ।
ਨਾ, ਜਦੋਂ ਸੀਰਾ ਜਾਂਦਾ ਹੈ
ਆਹ ਦੇਖੋ ਸੰਗਤ ਜੀ, ਗਾਜਰਾਂ ਵਾਲਾ ਗੁੜ, ਇਹ ਬੜੀ ਸੌਗਾਤ ਬਹੁਤ ਵਧੀਆ ਜੀ ਖਾਣ ਨੂੰ।
ਹਾਂਜੀ ਹਾਂਜੀ।
ਇਹ ਖੰਡ ਕਰੇ ਮਾਰੋ
ਤੇ
ਸੰਗਤ ਜੀ, ਰਸ਼ ਦੇਖੋ ਕਿੰਨਾ ਹੈ, ਗੁਰੂ ਸਾਹਿਬ ਦੀ ਕਿਰਪਾ ਦੇਖੋ ਕਿੰਨੀ ਹੈ। ਸੰਗਤ ਆਪਣੇ ਰੋਡ ਤੋਂ ਰੁਕ ਰੁਕ ਕੇ ਚੀਜ਼ਾਂ ਲੈ ਰਹੀਆਂ ਨੇ, ਗੁੜ ਲੈ ਰਹੇ ਨੇ।
ਚੀਨੀ ਦਾ ਡਾਂਸ ਬੜਾ।
ਆਹ ਦਿਖਾਓ ਜੀ,
ਇਹ ਥੱਲੇ ਰੋਡ ਸਾਡੇ ਚੱਕਰ ਆ ਸਾਡੇ
ਪੰਜਾਬੀ ਯੂਨੀਵਰਸਿਟੀ ਤੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਜੀ, ਸਰਦਾਰ ਜੀ ਗੁੜ।
ਸਾਈਡ ਅਸੀਂ ਚੱਕਰ ਪੰਜ ਹਜ਼ਾਰ ਕਰਾਈ ਜਾਂਦਾ ਸੀ ਆਪਣੇ ਆਪਣੇ ਇਕੱਲੇ।
ਵਾਹ ਜੀ,
ਇਹ ਨਹੀਂ ਇੱਥੇ ਉਹ ਕਰਿਆ ਕੁਛ ਨਹੀਂ ਤਾਂ
ਆਹ ਦੱਸੋ ਕਿਹੜੀ ਕਿਹੜੀ ਹੈ ਜੀ,
ਆਹ ਦਿਖਾਓ ਜੀ ਸਾਰੀਆਂ ਵੈਰਾਈਟੀਆਂ।
ਆਹ ਤਾਂ ਪਰਲੇ ਪਾਸੇ ਵੀ ਲਿਖੇ ਹੋਏ ਨੇ ਸਾਰੇ
ਤੁਸੀਂ ਆਪ ਦੱਸੋ ਮਾੜਾ ਜਿਹਾ ਗਾਹਾਂ ਹੋ ਕੇ। ਬਾਬਾ ਨਾਲ ਕੀ ਹੋ।
ਬੇਟੇ, ਜਿਵੇਂ ਆਪਾਂ ਕਹਿ ਦਈਏ ਗਾਜਰ ਵਾਲੀ ਬਰਫੀ, ਅਦਰਕ ਵਾਲੀ ਬਰਫੀ, ਆਪਾਂ ਅਲਸੀ ਵਾਲੀ ਬਰਫੀ, ਵੀ ਇਲਾਇਚੀ ਵਾਲੀ ਬਰਫੀ, ਡਰਾਈ ਫਰੂਟ ਵਾਲੀ ਬਰਫੀ, ਵੀ ਅੱਠ ਦਸ ਮੇਲ ਬਰਫੀ ਬਣ ਗਿਆ।
ਹੂੰ ਨੇੜੇ ਰੱਖੋ ਮਾੜਾ। ਵਾਹ,
ਅਸੀਂ ਸੰਗਤ ਵਾਲੀ ਬਣਾਈ ਸੀ ਕੱਲ੍ਹ, ਉਹ ਹਲੇ ਪਈ ਹੋਵੇ ਲੱਗ ਜਾਵੇ ਵੀ ਦਸ ਬਾਰਾਂ ਮੇਲ ਬਰਫੀ ਬਾਹਰਲੀਆਂ ਸਾਰੀਆਂ ਐਂਟਰੀਆਂ ਜਾ ਰਹੀ ਹੈ, ਅਮਰੀਕਾ, ਕੈਨੇਡਾ, ਰੋਜ਼ ਅਸੀਂ
ਹੂੰ
ਹੂੰ
ਕੋਰੀਅਰ ਕਰ ਰਹੇ ਹਾਂ। ਵੀ ਜਿਹੜਾ ਇੱਕ ਵਾਰ ਖਾਂਦਾ ਉਹ ਕਹਿੰਦਾ ਸਾਨੂੰ ਦੁਬਾਰੇ ਭੇਜੋ, ਤੇ ਕੋਈ ਨਹੀਂ ਭਾਈ, ਜਿਹੜਾ ਆਉਂਦਾ ਲੈ ਜਾਂਦਾ ਵਿਚਾਰਾ, ਕੋਰੀਅਰ ਵੀ ਕਰ ਦਿੰਦੇ ਹਾਂ।
ਬਿਲਕੁਲ ਬਿਲਕੁਲ, ਹਾਂਜੀ, ਹਾਂ।
ਬਿਲਕੁਲ ਬਿਲਕੁਲ। ਇਹ ਤਾਂ ਬਿਲਕੁਲ ਬਿਲਕੁਲ।
ਇੱਥੇ ਪਿਓਰ ਚੀਜ਼, ਇੱਥੇ ਉਹ ਨਹੀਂ ਹੈ ਵੀ ਕਹਿਤਾ ਕੁਛ ਕਰਤਾ ਕੁਛ, ਇੱਥੇ ਇਹ ਹੋਇਆ ਬੜੀ ਬਾਬਾ ਦੀ ਦਇਆ ਹੈ।
ਬਾਹਰ ਜਿਹੜੇ ਐਨ ਆਰ ਆਈ ਬੰਦੇ ਨੇ ਸਾਡੇ ਭੈਣ ਭਰਾ, ਉਹ ਤਾਂ ਇਹਨਾਂ ਚੀਜ਼ਾਂ ਤਰਸਦੇ ਹੋਣੇ।
ਆਹ ਦੇਖੋ, ਇਹ ਹਲਦੀ ਵਾਲੀ, ਲੈ ਮੈਂ ਭੁੱਲ ਜਾਂਦਾ ਗੱਲਾਂ। ਆਹ ਦੇਖੋ, ਇਹ ਹਲਦੀ ਵਾਲੀ ਹੈ, ਉਹ ਇਲਾਇਚੀ ਵਾਲੀ ਹੈ, ਇਹ ਹਲਦੀ ਵਾਲੀ ਹੈ,
ਹਾਂ ਆਹ ਵਾਹ ਜੀ ਵਾਹ, ਆਹ ਦੇਖੋ ਜੀ, ਇਹ ਹਲਦੀ ਵਾਲੀ ਬਰਫੀ ਜੀ, ਗੁੜ ਹਲਦੀ ਵਾਲਾ,
ਇਹ ਇਹ ਕਿਹੜਾ ਜੀ?
ਭੁੱਲ ਜਾਂਦੇ ਆ। ਇਹ ਇਲਾਇਚੀ ਵਾਲਾ,
ਅੱਛਾ, ਇਲਾਇਚੀ ਵਾਲਾ।
ਇਹ ਤਾਂ ਇਲਾਇਚੀ ਹੈ ਜੀ।
ਹਾਂਜੀ।
ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਗੁੜ ਦੀ ਮਿਲੂਗੀ ਜੀ ਤੁਹਾਨੂੰ।
ਇੱਕ ਅਦਰਕ ਵਾਲਾ।
ਕਿਹੜਾ ਕਾਲਾ ਜੀ?
ਹਾਂ ਜੀ, ਇਹ ਅੱਡ ਅੱਡ ਨੇ। ਇਹ ਇਹ ਅਲਸੀ ਵਾਲਾ ਹੈ, ਇਹ ਦੇਖੋ ਖਾਲਸਾ ਜੀ ਖਾ ਕੇ, ਇਹ ਅਲਸੀ ਵਾਲਾ ਹੈ, ਅਲਸੀ ਦਾ ਵੀ ਇਹਦੇ ਵਿੱਚ। ਇਹ ਅਲਸੀ ਸਾਰੇ ਗੁੜ ਤਰ੍ਹਾਂ ਦੇ ਗੁੜ ਨੇ। ਸ਼ੱਕਰ ਗੁੜ ਆ ਕੇ ਬੇਟੇ ਇੱਧਰ, ਇਹ ਆ ਦੇਖੋ ਬੇਟੇ ਇੱਧਰ, ਇਹ ਸ਼ੱਕਰ ਗੁੜ ਚਾਹ ਵਾਲਾ ਗੰਨਾ।
ਆਹ ਸਾਹਮਣੇ ਦੇਖੋ ਜੀ ਗੰਨਾ ਸਾਰਾ ਇਹਨਾਂ ਦਾ ਆਪਣਾ ਬੀਜਿਆ ਹੋਇਆ ਗੰਨਾ, ਆਪਣੀ ਫਸਲ ਸਾਰੀ, ਤਾਜ਼ਾ ਗੰਨਾ ਤੁਹਾਨੂੰ ਦੇਖਣ ਨੂੰ ਮਿਲੂਗਾ। ਘਲਾੜੀ ਚੱਲ ਰਹੀ ਹੈ ਜੀ, ਚੱਲਦੀ ਘਲਾੜੀ ਦਾ ਤੁਹਾਨੂੰ ਦਿਖਾਉਂਦੇ ਆ ਜੀ।
ਸੰਗਤ ਜੀ, ਆਹ ਗੁੜ ਖਾਓ ਨਾ ਤੁਸੀਂ ਨਾ, ਗਜਰੇਲਾ ਖਾ ਰਹੇ ਆ।
ਦੇਖੋ ਉਧਰ ਲਓ ਪੀ ਗੰਨੇ ਦਾ ਰਸ ਕਿਵੇਂ ਨਿਕਲ। ਵਾਹ ਜੀ ਵਾਹ। ਇਹ ਇੱਥੋਂ ਨਿਕਲ ਕੇ ਕਿੱਥੇ ਜਾ ਰਿਹਾ?
ਆਹ ਰਸ ਨਾ ਜੀ, ਇਹ ਰਸ ਜੂਸ ਇੱਥੋਂ ਨਿਕਲ ਕੇ ਪੁਣ ਕੇ ਉਧਰ ਅੰਦਰ ਅੰਦਰ ਗਰਾਊਂਡ ਜਾ ਰਿਹਾ ਪਾਈਪ ਰਾਹੀਂ।
ਹਾਂਜੀ। ਹਾਂਜੀ। ਅੱਛਾ, ਅੰਦਰੋਂ ਅੰਦਰ ਹੀ ਜਾ ਰਿਹਾ ਜੀ।
ਕੋਈ ਕੁੱਤਾ ਬਿੱਲਾ ਨਹੀਂ ਜੂਠਾ ਨਹੀਂ ਕਰੂ। ਇਹਨੂੰ ਧੋਸ ਮਾਰ ਕੇ ਢੱਕ ਦਾਂਗੇ ਅਸੀਂ, ਆਪਣੇ ਧੋਸ ਮਾਰ ਕੇ ਕਰਕੇ ਚਲਾ ਦੇਣਾ।
ਵਾਹ ਜੀ ਵਾਹ। ਵਾਹ, ਠੀਕ ਹੈ ਜੀ।
ਕਿਤੇ ਨਹੀਂ ਵੀ ਕੁੱਤਾ ਬਿੱਲਾ ਵੜ ਗਿਆ ਜਾਂ ਜੂਠਾ ਕਰਤਾ ਕਹਿੰਦੇ, ਕੋਈ ਚੀਜ਼ ਨਹੀਂ, ਸਿੱਧਾ ਕੜਾਹੇ ਜਾ ਰਿਹਾ।
ਇੱਧਰੋਂ ਸਿੱਧਾ ਕੜਾਹੇ 'ਚ ਜਾ ਰਿਹਾ ਅੰਦਰ ਹੈ ਜੀ। ਵਾਹ ਜੀ ਵਾਹ।
ਇਹ ਗੰਨਾ ਸਾਫ ਸੁਥਰਾ ਪੌਂਡਾ ਗੰਨਾ ਜੀ, ਪੌਂਡਾ ਕਹਿੰਦੇ ਅੱਜ ਦੇ।
ਕਲੋਜ਼ ਕਰਕੇ ਲਿਓ ਹੈ। ਵਾਹ ਜੀ ਵਾਹ। ਲਓ ਜੀ, ਤਾਜ਼ਾ ਤਾਜ਼ਾ ਗੁੜ ਸਾਨੂੰ ਖਵਾ ਰਹੇ ਨੇ ਜੀ ਸਰਦਾਰ ਜੀ। ਵਾਹ ਜੀ ਵਾਹ।
ਇਹ ਲਓ ਜੀ ਗਰਮ ਗੁੜ,
ਵਾਹ ਜੀ, ਗਰਮਾ ਗਰਮ ਗੁੜ। ਲਓ ਜੀ, ਕਰੋ ਜੀ।
ਖਾ ਕੇ ਦੱਸੋ ਕੀ ਕਹਿਣਾ ਚਾਜੂ ਖਾ ਕੇ।
ਆਹਾ, ਅੰਮ੍ਰਿਤ ਜੀ, ਅੰਮ੍ਰਿਤ, ਆਨੰਦ।
ਦੇਖੋ ਸੰਤਾਂ ਦੇ ਖਾਣ ਵਾਲੀ ਚੀਜ਼, ਅਸੀਂ ਵੀ ਉਹਨਾਂ ਚੇਲੇ ਭਗਤਾਂ ਵੀ ਚੀਜ਼ ਜੰਮਣ ਮਰਨ ਚ ਇਹ ਚੀਜ਼ ਕੰਮ ਆਉਂਦੀ ਸੀ ਅੱਜ ਤੋਂ ਪੰਜਾਹ ਸਾਲ ਪਹਿਲਾਂ। ਅਗਲਾ ਕਹਿੰਦਾ ਬ- ਬੱਚਾ ਹੋ ਗਿਆ ਲੱਡੂ ਵੰਡੋ, ਘਰ ਪਾਉਣਾ ਹੈ, ਲੱਡੂ ਵੰਡੋ, ਵਿਆਹ ਨੂੰ ਗੁੜ ਵੰਡਦੇ ਤੇ।
ਮੈਂ ਕਹਿੰਦਾ ਕਿਆ ਬਾਤ ਹੈ ਜੀ।
ਹੁਣ ਸਾਤੋਂ ਪਤਾ ਕੀ ਕਰਦੇ ਨੇ ਜੀ, ਸਾਤੋਂ ਡੱਬੇ ਵਿਆਹ ਖਾਤਰ ਡੱਬੇ ਪੈਕ ਕਰਕੇ ਜਾਂਦੇ ਨੇ, ਸੌ ਸੌ ਡੱਬਾ ਅਫਸਰ ਬਹੁਤ ਆ।
ਹਾਂ,
ਜੇ ਅਸੀਂ ਅਹ, ਜਿਹੜੀ ਚਿੱਠੀ 'ਚ ਵੰਡਦੇ ਹਾਂ, ਚਿੱਠੀ 'ਚ ਅਸੀਂ ਵੀ ਗੁੜ ਵੰਡਦੇ ਹਾਂ, ਹੁਣ
ਤੁਸੀਂ ਵੀ ਲਓ ਜੀ। ਹੂੰ
ਉਹ ਡੁਪਲੀਕੇਟ ਦੁੱਧ ਦਾ, ਇਹ ਪਿਓਰ ਚੀਜ਼ ਦਾ ਬਣਦਾ।
ਇਹ ਪਿਓਰ ਗਜਰੇਲਾ ਜੀ, ਪਿਓਰ।
ਉਹਦਾ ਮਾਲਕ ਦਾ ਉਹਦੀ ਦੇਣ ਹੈ।
ਕਿਆ ਬਾਤ ਹੈ ਜੀ।
ਚੱਲ ਬੇਟੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਗੁਰੂ ਸਾਹਿਬ ਤੁਹਾਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਬਖਸ਼ਣ।
ਮਾਲਕ ਦਾ ਸੱਚੇ ਪਾਤਸ਼ਾਹ ਦਾ। ਇਹ ਤੁਹਾਡੇ ਭਾਈਆਂ ਦੀ ਦੇਣ ਆ, ਸਾਡਾ ਕੁਛ ਨਹੀਂ, ਮਾਲਕ ਦੀ ਦੇਣ ਹੈ।
ਹਾਂ ਜੀ, ਮਹਾਰਾਜ ਕਿਰਪਾ ਰੱਖੇ ਜੀ ਆਪਣੇ ਗੁਰਸਿੱਖ ਭਰਾਵਾਂ ਨੂੰ, ਮਹਾਰਾਜ ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ।
ਅਸੀਂ ਤਾਂ ਸੇਵਾਦਾਰ ਹਾਂ। ਹਾਂਜੀ ਬਿਲਕੁਲ।
ਤੇ ਬੜੀਆਂ ਖਬਰਾਂ ਅੱਜ ਕੱਲ੍ਹ ਸੁਣਨ ਨੂੰ ਮਿਲਦੀਆਂ, ਕਈ ਨਕਲੀ ਚੀਜ਼ਾਂ ਬਣਾ ਬਣਾ, ਹਨਾ।
ਇਹ ਤੇਲ ਹੈ, ਅਸੀਂ ਇਹ ਵੀ ਆਪਦੀ ਕਹਾਣੀ ਕਢਾ ਕੇ ਲਿਆ ਕੇ ਦਿੰਦੇ ਹਾਂ ਤੇਲ ਆਪ ਜੀ ਆਪ।
ਹਾਂ,
ਉਹ ਸਰਦਾਰ ਜੀ ਗੁੜ ਸਕੂਲਰ ਫੀਲਡ ਦੇ ਸਾਹਮਣੇ ਦੱਸ ਦਿਓ ਨਾ।
ਹਾਂ ਖੋਲ ਤਸਵੀਰ ਹਾਂ ਪੂਰੀ।
ਹਾਂਜੀ ਸੰਗਤ ਜੀ, ਇਹ ਅਖੀਰ ਤੇ ਆਪਾਂ ਸਮਾਪਤੀ ਕਰਦੇ ਹਾਂ ਜੀ ਇਸ ਵੀਡੀਓ ਦੀ। ਸਰਦਾਰ ਜੀ ਗੁੜ ਸਕੋਲਰ ਫੀਲਡ ਸਕੂਲ ਦੇ ਬਿਲਕੁਲ ਸਾਹਮਣੇ ਇਹਨਾਂ ਦਾ ਅੱਡਾ ਹੈ ਜੀ, ਤੇ ਇੱਥੇ ਆ ਕੇ ਤੁਸੀਂ ਬਾਰਨ ਦੇ ਨੇੜੇ ਆਪਣਾ ਗੁੜ ਲੈ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸਰਦਾਰ ਜੀ ਆਪ ਜੀ ਦਾ, ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਸ਼ੁਕਰ ਹੈ ਤੁਹਾਡਾ ਭਾਈਆਂ ਦਾ ਆਸਰਾ ਹੈ, ਅਸੀਂ ਕੁਛ ਨਹੀਂ ਕਰ ਸਕਦੇ।
ਤੋ Khalsa Prachar Mission YouTube channel ਜਰੂਰ Subscribe ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।